ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਾਈ ਅੱਛਾ, Shambhu Border ਤੇ ਖੜੇ ਆ ਆਪਾਂ ਤੇ ਮਾਹੌਲ ਤਣਾਅਪੂਰਨ, ਸਾਹਮਣੇ ਫੋਰਸ ਖੜੀ ਵੀ ਹੈ ਤੇ ਪੂਰਾ ਇਕੱਠ ਹੈ ਕਿਸਾਨਾਂ ਦਾ, ਬਹੁਤ ਜੋਸ਼ ਜ਼ੋਰ ਨਾਲ ਆ ਰਹੇ ਆ, ਬਹੁਤ ਜੋਸ਼ ਨਾਲ ਟਰਾਲੀਆਂ ਆ ਰਹੀਆਂ, ਪਿੱਛੇ ਬਹੁਤ ਦੂਰ ਤੱਕ ਇਕੱਠ ਹੈ। ਦੇਖੋਗੇ ਇੱਧਰ ਆਪਾਂ ਖੜੇ ਆ ਤੇ ਜਿਹੜੇ ਆਪਾਂ ਕਹਿੰਦੇ ਸੀ ਵੀ ਸ਼- ਗੋਲੇ ਦਾਗੇ ਗਏ ਆ ਤੇ ਉਹ ਦੇਖੋ ਇੱਥੇ ਵੀ ਅ, ਕਾਫੀ ਮਾਤਰਾ ਦੇ ਵਿੱਚ ਉਹਨਾਂ ਨੇ ਅ, ਅਥਰੂ ਗੈਸ ਦੇ ਗੋਲੇ ਦਾਗੇ ਆ ਤੇ ਸਾਹਮਣੇ ਇੱਧਰ ਫੋਰਸ ਖੜੀ ਹੈ ਪੂਰਾ। ਸਫ- ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਫੋਰਸ ਵੱਲ ਥੋੜ੍ਹਾ ਜਿਹਾ ਧਿਆਨ ਦਿਵਾਵੇ ਵੀ ਫੋਰਸ ਬਹੁਤ ਜ਼ਿਆਦਾ, ਕਾਫੀ ਹਰਿਆਣੇ ਦੀ ਫੋਰਸ ਹੈ ਜਿਹੜੀ ਉਹ ਖੜੀ ਹੈ ਤੇ ਮਾਹੌਲ ਬਹੁਤ ਤਣਾਅਪੂਰਨ ਹੈ। ਤੇ ਅ, ਆਪਾਂ ਗੱਲ ਕਰੀਏ ਵੀ ਕਦੋਂ ਵੀ ਮਾਹੌਲ ਆ ਜਿਹੜਾ ਉਹ ਇੱਥੇ ਵਿਗੜ ਸਕਦਾ ਹੈ ਤੇ ਵਾਰ-ਵਾਰ ਦਾਗੇ ਅ, ਗੋਲੇ ਦਾਗੇ ਜਾ ਰਹੇ ਅਥਰੂ ਗੈਸ ਤੇ ਬਿਲਕੁਲ ਸਾਹ ਵੀ ਇੱਥੇ ਨਹੀਂ ਆ ਰਿਹਾ। ਤੇ ਆਹ ਦੇਖ ਲਓ, ਕੰਡਿਆਲੀ ਤਾਰ ਦੀ ਆਪਾਂ ਗੱਲ ਕਰਾਂਗੇ ਤਾਂ ਕੰਡਿਆਲੀ ਤਾਰ ਇੱਥੇ ਵਿਛਾਈ ਗਈ ਹੈ ਤੇ ਟੋਏ ਪੱਟੇ ਗਏ ਨੇ, ਤੁਸੀਂ ਦੇਖ ਹੀ ਰਹੇ ਹੋ। ਅ, Shambhu Border ਦੀ ਲ- ਤਸਵੀਰਾਂ ਇੱਥੇ ਲਾਈਵ ਕਰਨਾ ਸੀ ਅਸੀਂ, ਪਰ ਲਾਈਵ ਨਹੀਂ ਹੋ ਪਾਏ ਕਿਉਂਕਿ ਇੰਟਰਨੈਟ ਬਿਲਕੁਲ ਬੰਦ ਕੀਤਾ ਹੋਇਆ ਇੱਥੇ। ਤੇ ਆਹ ਦੇਖੋ, ਅ, ਕਾਫੀ ਮਾਤਰਾ ਦੇ ਵਿੱਚ ਅ, ਇੱਥੇ ਗੋਲੇ ਦਾਗੇ ਗਏ ਨੇ ਤੇ ਅ, ਆਪਾਂ ਕਹਿ ਦਈਏ ਨੌਜਵਾਨਾਂ ਦਾ ਜੋਸ਼, ਇੰਨਾ ਜੋਸ਼ ਹੈ ਨੌਜਵਾਨ।
ਭੈਣ ਚੋਦ
ਬਾਈ ਜੀ, ਕੀ ਕਹਿ ਰਹੇ ਹੋ ਤੁਸੀਂ ਇਧਰ? ਆਪਾਂ ਗੱਲ ਕਰਾਂਗੇ ਵੀ ਇੰਨੀ ਹਰਿਆਣਾ ਫੋਰਸ ਦੀ ਖੜੀ
ਹੈਂ, ਜਿਹੜੇ ਇਹਨਾਂ ਨੇ ਨਿਹੰਗ, ਜਿਹੜੇ ਨਿਹੰਗ ਸਿੰਘਾਂ ਵਾ ਨਿਹੱਥੇ ਗੋਲੀ ਚਲਾਈ ਆ ਨਾ ਇਹਨਾਂ ਨੇ, ਭੈਣ ਚੋਦਾਂ ਦਸ ਕਾਂ ਦਾ ਕੱਲੇ ਨੂੰ ਕੱਲਾ ਆ ਜਾਂਦਾ ਭੈਣ ਚੋਦਾਂ, ਹੁਣ ਵੱਢ ਕੇ ਨਾ ਗੇਰਦ ਹੈ।
ਨਹੀਂ, ਇਹ ਵਾਰ-ਵਾਰ ਦਾਗ ਰਹੇ ਆ, ਆਪਾਂ ਗੱਲ ਕਰੀਏ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ,
ਠੀਕ ਹੈ, ਤੇ ਮਾਹੌਲ ਪੂਰਾ ਤਣਾਅਪੂਰਨ ਆ, ਕਦੋਂ ਵੀ ਇੱਥੇ ਮ-
ਪੂਰਾ ਜੀ ਪੂਰਾ, ਕਦੀ ਵੀ ਹੋ ਸਕਦਾ ਜੀ।
ਠੀਕ ਹੈ ਜੀ।
ਹਾਂ ਜੀ, ਪਰ ਇਹ ਇਹਨਾਂ ਨੇ ਨਿਹ- ਨਿਹੰਗ ਸਿੰਘ ਤਿਆਰ ਆ, ਸਾਰੀ ਜਥੇਬੰਦੀਆਂ ਸਾਡੇ ਨਾਲ ਹੈ, ਪਰ ਇਹਨਾਂ ਨੇ ਨਿਹੱਥੇ ਸਿੰਘ ਨਿਹੰਗ ਸਿੰਘ ਤੇ ਉਹਦੇ ਨਜਾਇਜ਼ ਗੋਲੀ ਚਲਾਈ ਆ।
ਆਪਾਂ ਵੀ ਨਿਹੰਗ ਸਿੰਘਾਂ ਵੀ ਪੂਰੇ ਤਿਆਰ ਆ ਜੀ ਆਪਾਂ ਵੀ। ਹਾਂਜੀ। ਅੱਛਾ, ਇਹ ਕਦੋਂ ਦਾ ਅ, ਕਹਿ ਰਹੇ ਹੋ?
ਰਾਤ ਚਲਾਈ ਆ ਗੋਲੀ।
ਰਾਤ ਗੋਲੀ ਚੱਲੀ ਹੈ ਜੀ।
ਹਾਂ ਜੀ,
ਠੀਕ ਹੈ, ਤੇ ਕਿਵੇਂ ਉਹ ਅ, ਫੱਟੜ ਹੋ ਗਿਆ ਕਿ?
ਫੱਟੜ ਹੋ ਗਿਆ ਉਹਦੇ, ਸਾਡੇ ਕੋਲ video ਦੇਖੋ, ਅਸੀਂ ਇੱਥੇ ਤੇ ਰਾਤ ਰਾਤ ਦੇਖੋ ਜ਼ਖਮੀ ਹੋਇਆ ਹੋਇਆ, ਰਾਤ ਚਲਾਈ ਇਹਨਾਂ ਨੇ ਗੋਲੀ ਨਿਹੰਗ ਸਿੰਘ ਤੇ।
ਅੱਛਾ ਜੀ, ਆਈ ਮੇਰੇ। ਅੱਛਾ, ਹਾਂ ਹਾਂ ਹਾਂ, ਅੱਛਾ, ਇਹ ਇਹ ਕੀ ਅ, ਆਪਾਂ ਗੱਲ ਕਰਾਂਗੇ ਨਿਹੰਗ ਸਿੰਘ ਤੇ ਜਿਹੜਾ ਹਮਲਾ ਹੋਇਆ, ਇਹ ਕੀ ਟਾਈਮ ਸੀਗਾ ਜੀ?
ਬਿਲਕੁਲ ਸ- ਰਾਤ ਮੇਰੇ ਖਿਆਲ ਨੌ ਕੁ ਵਜੇ ਦਾ ਟਾਈਮ ਸੀਗਾ, ਨੌ ਅੱਠ ਵਜੇ ਦਾ।
ਜੀ
ਇਹਨਾਂ ਨੇ ਨਿਹੱਥੇ ਨਿ- ਅਸੀਂ ਸ਼ਾਂਤ ਪੂਰਬ ਖੜੇ ਸੀ ਤੇ ਇਹਨਾਂ ਨੇ ਭੈਣ ਉਹਦਾ ਰ- ਜਾਣ ਕੇ ਗੋਲੀ ਚਲਾਈ ਇਹਨਾਂ ਨੇ ਨਿਹੰਗ ਸਿੰਘ ਤੇ, ਉਹਦੇ ਫੱਟੜ ਪਿੱਛੇ ਪਿੱਠ ਦੇ ਲ- ਢੂਹੀ ਤੇ ਲੱਗੀ ਹੈਗੀ ਗੋਲੀ, ਪਰ ਇਹਨਾਂ ਨੇ ਉਹਦਾ ਕੋਈ ਕਸੂਰ ਨਹੀਂ ਸੀ, ਕੋਈ ਉਹ ਨਹੀਂ ਸੀ, ਪਰ ਇਹਨਾਂ ਨੇ ਜਾਣ ਕੇ ਗੋਲੀ ਚਲਾਈ ਹੈ।
ਜੀ, ਅੱਛਾ, ਹੂੰ, ਅੱਛਾ।
ਹਾਂ ਜੀ,
ਤੇ ਅ, ਤੁਸੀਂ ਅ, ਆਪਾਂ ਕਹਿ ਦਈਏ ਨੌਜਵਾਨੀ 'ਚ ਇੰਨਾ ਜੋਸ਼ ਹੈ ਤੇ ਤੁਸੀਂ ਕਹਿ ਰਹੇ ਹੋ ਵੀ ਬਿਨਾਂ ਇਹਨਾਂ ਦੱਸੇ ਗੋਲੀ ਦਾਗ ਰਹੀ ਹੈ, ਪਰ ਜੇ ਦੱਸ ਕੇ ਦਾਗਦੇ ਤਾਂ ਫਿਰ ਆਪਾਂ ਤਿਆਰ ਬਰ ਤਿਆਰ ਸੀ।
ਹਾਂ ਜੀ, ਬਿਨਾਂ ਬੈ- ਤਿਆਰ ਕ- ਹੱਥ ਨੂੰ ਹੱਥ ਆ ਜਾਣ, ਕੱਲੇ ਨਾ ਕੱਲਾ ਆ ਜਾਵੇ।
ਫੇਰ ਤਾਂ ਇਹ ਕੱਲੇ ਨੂੰ ਕੱਲਾ ਆ ਜਾਵੇ, ਅਸੀਂ ਧੇੜ ਕੇ ਘੇਰ ਦੂੰਗੇ ਇਹਨਾਂ ਨੂੰ। ਕੱਲੇ ਨੂੰ ਕੱਲਾ ਆ ਜਾਣ ਇਹ ਨਿਹੱਥੇ, ਜਿੱਦਾਂ ਆਣਾ ਉਦਾਂ ਆ ਜਾਣ, ਪਰ ਦੱਸ ਕੇ ਆਣ ਵੀ ਅਸੀਂ ਗੋਲੀ ਲੱਗੇ ਚਲਾਣ।
ਹਾਂਜੀ ਜੀ, ਜੇ ਆਪਾਂ ਆਪਾਂ ਗੱਲ ਕਰਾਂਗੇ ਪੰਜਾਬ ਹਰਿਆਣਾ Border ਦੀ, ਇਹਨਾਂ ਨੇ ਭਾਰਤ ਪਾਕਿਸਤਾਨ ਵਾਲਾ Border ਬਣਾ ਚੁੱਕਿਆ ਜੀ।
ਹਾਂ ਜੀ, ਉਹੀ। ਹਾਂਜੀ ਹਾਂਜੀ, ਹਰਿਆਣੇ ਨਾਲੋਂ ਤਾਂ ਫੇਰ ਵੀ ਪਾਕਿਸਤਾਨ ਚੰਗਾ ਗਾ।
ਹਾਂਜੀ,
ਇਹਦਾ ਸਾਡਾ ਪੰਜਾਬ ਨੂੰ ਫੇਰ ਤੁਸੀਂ ਉਹ ਕਰ ਰਹੇ ਕਿ ਹਰਿਆਣਾ ਖੜਿਆ ਹੈ ਨਾਲ ਪਹਿਲਾਂ, ਹੁਣ ਤੁਸੀਂ ਹਰਿਆਣੇ ਨੂੰ ਸਭ ਤੋਂ ਅਲੱਗ ਕਰਨਾ ਚਾਹ ਰਹੇ।
ਖੱਟੜ ਸਰਕਾਰ ਨੂੰ ਕੀ ਕਹੋਗੇ ਜੀ?
ਖੱਟੜ ਸਰਕਾਰ ਮੁਰਦਾਬਾਦ।
ਜੀ ਬਿਲਕੁਲ। ਇਸ ਤਰੀਕੇ ਨਾਲ ਹੋਰ ਵੀ ਇੱਥੇ ਲਗਾਤਾਰ।
ਡੈਮੋਕ੍ਰੇਸੀ ਖਤਰੇ 'ਚ ਆ ਜੀ, ਡੈਮੋਕ੍ਰੇਸੀ ਖਤਰੇ 'ਚ ਆ।
ਹਾਂਜੀ
ਡੈਮੋਕ੍ਰੇਸੀ ਇਹ ਦੇਸ਼ ਬਿਲਕੁਲ ਨਹੀਂਗਾ।
ਹੂੰ
ਸਾਨੂੰ ਤਾਂ ਐਂ ਲੱਗਦਾ ਜਿਵੇਂ ਅਸੀਂ ਸਾਊਦੀ ਅਰਬ 'ਚ ਫਿਰਦੇ ਹੁੰਨੇ ਆ।
ਜੀ, ਨਹੀਂ ਆਪਾਂ
ਇਹ ਕੋਈ ਡੈਮੋਕ੍ਰੇਸੀ ਥੋੜੀ ਆ। ਨੈਸ਼ਨਲ ਹਾਈਵੇ ਆ, ਨੈਸ਼ਨਲ ਹਾਈਵੇ, ਸੁਪਰੀਮ ਕੋਰਟ ਦੇ ਵਕੀਲ ਸਾਰੇ ਧਰਨਾ ਲਾਈ ਬੈਠੇ ਨੇ।
ਹੂੰ
ਉਹ ਕਹਿੰਦੇ ਨੇ ਵੀ ਕਾਨੂੰਨ ਦੇ ਮੁਤਾਬਕ ਆਪਾਂ ਜਿਹੜਾ ਨੈਸ਼ਨਲ ਹਾਈਵੇ ਆ ਉਹਨੂੰ ਬੰਦ ਨਹੀਂ ਕਰ ਸਕਦੇ।
ਹੂੰ ਜੀ
ਸਪੋਜ਼ ਕਰੋ ਇੱਧਰ ਕਿਸੇ ਚੀਜ਼ ਦੀ ਲੋੜ ਪੈ ਜਾਵੇ ਪੰਜਾਬ ਦੇ ਵਿੱਚ, ਜਾਣਾ ਪੈ ਜਾਵੇ ਦਿੱਲੀ ਤੋਂ ਕੋਲ ਜਾ ਕੇ, ਉਹ ਸਮਾਨ ਕਿੱਦਾਂ ਜਾਊਗਾ?
ਬਿਲਕੁਲ ਬਿਲਕੁਲ ਜੀ।
ਇਹ ਬਿਲਕੁਲ ਧੱਕਾ ਕਰ ਰਹੇ ਨੇ, ਬਿਲਕੁਲ ਗੈਰ ਕਾਨੂੰਨੀ ਕੰਮ ਕਰ ਰਹੇ ਨੇ।
ਨਹੀਂ, ਜਿਸ ਤਰੀਕੇ ਨਾਲ ਇਹਨਾਂ ਨੇ ਨਿਹੰਗ ਸਿੰਘ ਤੇ ਰਾਤ ਹਮਲਾ ਕੀਤਾ ਤੇ ਉਸ ਵਿਸ਼ੇ ਤੁਸੀਂ ਕੀ ਕਹੋਗੇ?
ਦੇਖੋ, ਨਿਹੰਗ ਸਿੰਘ ਉਹ ਵੀ ਉਹ ਵੀ ਇਨਸਾਨ ਆ, ਇਹੀ ਦੇਸ਼ ਦਾ ਇਨਸਾਨ ਹੈ।
ਬਿਲਕੁਲ ਜੀ ਜੀ
ਇਹ ਵੋਟਾਂ ਲੈ ਲੈਂਦੇ ਨੇ ਲੋਕਾਂ ਤੋਂ, ਵੋਟਾਂ ਲੈ ਕੇ ਕੁਰਸੀਆਂ ਤੇ ਬਹਿ ਕੇ ਫਿਰ ਆਪਣਾ ਰਾਜ ਚਲਾਉਂਦੇ ਨੇ, ਧੱਕਾ ਕਰਦੇ ਨੇ ਲੋਕਾਂ ਨਾਲ।
ਜੀ। ਤੇ ਵਾਰ-ਵਾਰ ਗੋਲੇ ਦਾਗੇ ਜਾ ਰਹੇ ਨੇ ਤੇ ਆਪਾਂ ਕਹਿ ਦਈਏ ਸਾਹ ਲੈਣ ਦੀ ਵੀ ਪ੍ਰੋਬਲਮ ਆ ਰਹੀ ਹੈ।
ਦੇਖੋ, ਗੋਲੇ ਤਾਂ ਤਾਂ ਦਾਗੇ ਜਾਣ ਜੇ ਇੱਧਰ ਕੋਈ ਅੱਤਵਾਦੀ ਹੋਣ।
ਓ ਯਾਰ, ਜੇ ਕੋਈ ਅੱਤਵਾਦੀ, ਅਸੀਂ ਕਿਸਾਨ ਹੈ।
ਕਿਸਾਨ ਨੇ, ਉਹਨਾਂ ਨੂੰ ਜਾਣ ਦਿਓ, ਉੱਥੇ ਬੈਠਣ ਦਿਓ, ਜਿਹੜੀ ਉਹ ਗੱਲ ਕਰਦੇ ਨੇ ਉਹਨਾਂ ਦੀ ਸੁਣੋ ਗੱਲ।
ਹੂੰ
ਇੱਕ ਪਾਸੇ ਤੁਸੀਂ ਗੋਲੇ ਦਾਗਦੇ ਹੋ, ਦੂਏ ਪਾਸੇ ਤੁਸੀਂ ਮੀਟਿੰਗਾਂ ਕਰਦੇ ਹੋ।
ਅੱਛਾ,
ਇੱਕ ਚੀਜ਼ ਦਾ ਕੋਈ ਮੀਨਿੰਗ ਹੈ? ਕੋਈ ਮੀਨਿੰਗ ਨਹੀਂ ਗਾ ਗੱਲ।
ਇੱਕ ਲਾਸਟ ਸੰਦੇਸ਼ ਸਾਨੂੰ ਇਹ ਦੱਸੋ ਦਰਸ਼ਕ ਵੀਰਾਂ ਨੂੰ ਜੋ video ਨੂੰ ਦੇਖ ਰਹੇ ਨੇ, ਜੋ ਕਿ ਘਰੇ ਬੈਠੇ ਨੇ, ਉਹਨਾਂ ਨੂੰ ਅਪੀਲ ਕਰੋ ਕਿ ਵੱਧ ਤੋਂ ਵੱਧ ਜਿਹੜੇ ਵੀਰ ਆ ਉਹ ਇੱਥੇ ਆਉਣ।
ਦੇਖੋ, ਅਪੀਲ ਤਾਂ ਇਹੀ ਹੈ ਜੀ, ਇਹ ਕਿਸੇ ਇਕੱਲੇ ਇੱਕ ਬੰਦੇ ਦਾ ਮਤਲਬ ਮੁੱਦਾ ਨਹੀਂ ਹੈ, ਇਹ ਦੁਕਾਨਦਾਰਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ, ਸਭ ਦਾ।
ਜੀ ਬਿਲਕੁਲ
ਤੁਸੀਂ ਪੜੋ, ਵਪਾਰੀ ਵੀ ਪੜ੍ਹੇ, ਕਿਸਾਨ ਵੀ ਪੜ੍ਹੇ, ਮਜ਼ਦੂਰ ਵੀ ਪੜ੍ਹੇ, ਜਿਹੜੇ ਕਾਨੂੰਨ ਨੇ ਸਾਰਿਆਂ ਵਾਸਤੇ ਘਾਤਕ ਨੇ।
ਜੀ ਹੂੰ
ਹਰੇਕ ਬੰਦੇ ਨੂੰ ਇੱਥੇ ਆਉਣ ਦੀ ਲੋੜ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਕਿਸਾਨ ਆ, ਚਾਹੇ ਦੁਕਾਨਦਾਰ ਆ, ਚਾਹੇ ਛੋਟਾ ਚਾਹੇ ਵੱਡਾ।
ਜੀ ਬਿਲਕੁਲ ਬਿਲਕੁਲ ਜੀ।
ਜਿਹੜਾ ਕਿਸਾਨ ਸ਼ਾਂਤੀ ਚਾਹੁੰਦਾ ਹੈ।
ਕਿਸਾਨ ਸ਼ਾਂਤੀ ਚਾਹੁੰਦਾ, ਬਿਲਕੁਲ।
ਹਾਂ, ਸ਼ਾਂਤੀ ਚਾਹੁੰਦਾ ਕਿਸਾਨ।
ਬਿਲਕੁਲ ਬਿਲਕੁਲ ਜੀ। ਆਪਾਂ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦਾ ਇਹੀ ਸੰਦੇਸ਼ ਹੈ ਵੀ ਜਿਹੜੇ ਲੋਕ ਹਜੇ ਵੀ ਘਰੇ ਬੈਠੇ ਨੇ ਉਹ ਵੱਧ ਤੋਂ ਵੱਧ ਆਪਾਂ ਕਹਿ ਦਈਏ Shambhu Border ਤੇ ਆਉਣ, ਕਿਉਂਕਿ ਮਾਹੌਲ ਕਦੋਂ ਵੀ ਤਣਾਅਪੂਰਨ ਇੱਥੇ ਹੋ ਸਕਦਾ ਹੈ। ਸਾਹਮਣੋਂ ਆਹਮਣੋ ਸਾਹਮਣੇ ਖੜੇ ਨੇ, ਫੋਰਸ ਵੀ ਆਪਾਂ ਕਹਿ ਦਈਏ ਵੀ ਹਰਿਆਣਾ ਫੋਰਸ ਖੜੀ ਹੈ ਤੇ ਕਾਫੀ ਮਾਤਰਾ ਦੇ ਵਿੱਚ ਫੋਰਸ ਖੜੀ ਹੈ ਕੰਡਿਆਲੀਆਂ ਤਾਰਾਂ ਦੇ ਨਾਲ, ਤੇ ਆਪਾਂ ਕਹਿ ਦਈਏ ਵੀ ਗੋਲਾਬਾਰੀ ਹੋ ਰਹੀ ਹੈ, ਵਾਰ-ਵਾਰ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਤੇ ਮਾਹੌਲ ਪੂਰਾ ਤਣਾਅਪੂਰਨ ਹੈ। ਤੁਸੀਂ ਦੇਖ ਹੀ ਰਹੇ ਹੋ, ਸੜਕ ਸਾਰੀ ਪੱਟੀ ਹੋਈ ਹੈ। ਦੇਖੋ ਵੀਰੇ ਮਾੜਾ ਜਿਹਾ ਦੇਖੋ
ਉਹ ਪ੍ਰਸਾਦੇ ਪੁੱਛ ਰਿਹਾ ਸ਼ਿਕਾਰੀ।
ਦੇਖੋ ਬਾਈ ਜੀ, ਪ੍ਰਸ਼ਾਦੇ ਵੀ ਪੁੱਛੇ ਜਾ ਰਹੇ ਨੇ ਨਿਹੰਗ ਸਿੰਘਾਂ ਵੱਲੋਂ ਕਿ ਪ੍ਰਸ਼ਾਦੇ ਵੀ ਵਾਰੀ-ਵਾਰੀ ਆਪਾਂ ਕਹਿ ਦਈਏ ਨੌਜਵਾਨਾਂ ਵੱਲੋਂ ਆਪਣਾ ਗੁੱਸਾ ਜਿਹੜਾ ਸਰ ਹਰਿਆਣਾ ਖੱਟੜ ਸਰਕਾਰ ਵੱਲ ਕੱਢਿਆ ਜਾ ਰਿਹਾ, ਫੋਰਸ ਵੱਲ ਕੱਢਿਆ ਜਾ ਰਿਹਾ, ਕਿਉਂਕਿ ਫੋਰਸ ਜੋ ਗੋਲੇ ਦਾਗ ਰਹੀ ਹੈ, ਸਾਹ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਇੱਥੇ, ਤੇ ਉਸ ਰਿਗਾਰਡਿੰਗ ਇੱਥੇ ਇਹਨਾਂ ਦਾ ਜਿਹੜਾ ਗੁੱਸਾ ਉਹ ਬਿਲਕੁਲ ਜਾਇਜ਼ ਆ।